ਬਾਕੀ ਇੱਥੇ ਤੋਂ ਨਾ ਸੱਜਣੋ ਤੋਰਾ ਤੂਰਾ ਚੈੱਕ ਕਰ ਸਕਦੇ ਹੋ, ਬਾ ਬੰਦ ਹੋਈ ਘੁਮਾ ਕੇ। ਤੇ ਉਹੀ ਗੱਲ ਆ ਵੀ ਪੰਜ ਸਟਾਰ ਵੱਛੀ ਆਪਾਂ ਇਹਨੂੰ ਕਹਿ ਸਕਦੇ ਆ ਬਾਈ। ਲੇਵਾ ਲੂਵਾ ਅਗਲੇ ਪਾਸੇ ਦੇਖ ਸਕਦੇ ਹੋ, ਅਗਲੇ ਥਣ ਤੋਂ ਮੇਰਾ ਖਿਆਲ ਹੈ ਫੁੱਟਾਂ ਵਾਂਗੂ ਲੇਵਾ ਅੱਗੇ ਆ ਇਹਦਾ। ਅਗਲੇ ਥਣ ਤੋਂ ਮੈਂ ਦਿਖਾਊਂਗਾ ਵੀ ਲਾਣੇਦਾਰ ਨੂੰ ਬੰਨ੍ਹਣ ਦੇ ਇੱਕ ਵਾਰੀ। ਤੇ ਇੱਥੇ ਤੋਂ ਨਾ ਥਣ ਥਣੌੜ ਦੇਖ ਸਕਦੇ ਹੋ, ਕਿਉਂਕਿ ਹਲੇ ਇਹ ਪਹਿਲਣ ਵੱਛੀ ਆ ਸੱਜਣੋ। ਚਬਾਈਆਂ ਜਿਵੇਂ ਜਿਵੇਂ ਇਹਦੀਆਂ ਲੱਗਣਗੀਆਂ ਥਣ ਇਹਦਾ ਨਾ ਉਵੇਂ ਉਵੇਂ ਬਣਦਾ ਜਾਊਗਾ ਬਾਈ ਅੱਗੇ। ਇਧਰੋਂ ਅਗਲੇ ਪਾਸੋਂ ਲੇਵਾ ਦੇਖ ਸਕਦੇ ਹੋ, ਅਗਲੇ ਬੰਨੇ ਕਿੰਨਾ ਹੈ। ਤੇ ਬਾਕੀ ਥਣ ਨੇ ਨਾ ਜਿਹੜੇ ਬਾ ਕਮਾਲ ਲੱਗੇ ਨੇ ਤੇ ਮੁੱਠੀ ਦੀ ਚਵਾਈ ਵਾਲੇ ਐਨ ਪੂਰੇ ਟੌਪ ਦੇ ਥਣ ਲੱਗੇ ਨੇ। ਸੱਤਾਂ ਮਹੀਨਿਆਂ ਦੀ ਇਹਦੀ ਉਮਰ ਆ।
ਹਾਂਜੀ।
ਤੇ ਫੇਸ ਕੁਆਲਿਟੀ ਸੱਜਣੋ ਇੱਥੇ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਜਰਸੀ ਵਾਲਾ ਕੰਨ ਆ। ਤੇ ਬਾਕੀ ਰੰਗ ਰੂਪ ਦੀ ਚੰਗੀ ਆ ਤੇ ਬੇਲ ਬੂਲ ਵੀ ਚੰਗੀ ਬਣਾਊਗੀ ਹਲੇ ਨਾ। ਮੇਨ ਗੱਲ ਆ ਸੱਤਾਂ ਮਹੀਨਿਆਂ ਦੀ। ਥੱਲੋਂ ਮੈਂ ਗੱਦੀ ਦਿਖਾ ਦਾਂ ਤੁਹਾਨੂੰ, ਗੱਬਣਾ ਵਾਂਗੂ ਪੱਟੀ ਖੜੀ ਆ ਅਜੇ। ਤੇ ਬਾਕੀ ਚਾਰੇ ਥਣ ਨੇ ਤੇ ਥਣ ਵੀ ਵਧੀਆ ਬਣਾਊਗੀ ਹਨਾ ਬਾਈ ਮੋਟਾ, ਜਿਵੇਂ ਜਿਵੇਂ ਉਮਰ ਕਰੂਗੀ ਤੇ ਗੱਭਣ ਹੋਊਗੀ ਬਾਈ ਉਦੋਂ ਮੌਕੇ ਤੇ ਤਿਆਰ ਹੋ ਜੂ, ਚੌੜੇ ਢਾਂਚੇ ਦੀ ਝੋਟੀ ਤਿਆਰ ਹੋਊਗੀ ਆਉਣ ਵਾਲੇ ਸਮੇਂ 'ਚ ਵੀ।
ਮਹਾ ਹੀ ਪੂਰਾ।
ਤੇ ਬਾਕੀ ਉੱਤੇ ਤੋਂ ਜੇ ਗੱਲ ਕਰ ਲਾਂ ਇਹਦੇ ਸਟਰਕਚਰ ਦੀ, ਵਧੀਆ ਸਟਰਕਚਰ ਦੀ ਹੈ, ਮਜ਼ਬੂਤ ਹੱਡਾਂ ਪੈਰਾਂ ਦੀ ਹੈ। ਬਾਲਾ ਚੱਲ ਬਾਈ ਇਹਨੂੰ। ਤੇ ਬਾਕੀ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਵਧੀਆ ਕੁਆਲਿਟੀ ਦੀ ਆ ਸੱਜਣੋ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਲੱਗਦਾ ਸੱਜਣੋ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਸੱਜਣੋ ਚਾਰ ਜਰਸੀ ਗਾਵਾਂ ਤੇ ਇੱਕ ਜਰਸੀ ਪਾਲਣ ਵਾਲੀ ਵੱਛੀ, ਜਿਨ੍ਹਾਂ ਦੇ ਵਿੱਚ ਦੋ ਗਾਵਾਂ ਨੇ ਜਰਸੀ ਤਾਜ਼ੀਆਂ ਤੇ ਦੋ ਹੈਗੀਆਂ ਨੇ ਸੱਜਣੋ ਗੱਬਣਾ। ਗੱਬਣਾ ਵੀ ਮੂੰਹੋਂ ਚਾਰ ਚਾਰ ਦੰਦ ਨੇ ਤੇ ਇੱਕ ਨੂੰ ਲੱਗਿਆ ਨਾ ਸੱਤਵਾਂ ਮਹੀਨਾ ਤੇ ਇੱਕ ਨੂੰ ਲੱਗਿਆ ਅੱਠਵਾਂ ਮਹੀਨਾ, ਪਹਿਲੇ ਸੂਏ ਸੂਣਾ ਹੈ। ਤੇ ਵੱਛੀਆਂ ਵੀ ਨਾ ਸੱਜਣੋ ਚੰਗੀ ਕੁਆਲਿਟੀ ਦੀਆਂ ਨੇ, ਜਰਸੀ ਨਸਲ ਦੀਆਂ ਵੱਛੀਆਂ ਨੇ। ਤੇ ਨਾਲ ਇੱਕ ਪੰਜਾਂ ਮਹੀਨਿਆਂ ਦੀ ਤੋਕੜ ਗੱਭਣ ਮੱਝ ਦਿਖਾਵਾਂਗੇ ਤੇ ਇੱਕ ਮੋਹਰਾ ਨਸਲ ਦੀ ਚੰਗੀ ਕੱਟੀ ਦਿਖਾਵਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਦਿਖਾਉਂਦੇ ਆ ਜਾਨਵਰ ਤੇ ਕੱਲੇ ਕੱਲੇ ਦੀ ਸੱਜਣੋ ਡਿਟੇਲ ਪੁੱਛਾਂਗੇ। ਤੇ ਇਸ ਘਰ ਚ ਉਹਨਾਂ ਜੇ ਗੱਲ ਕਰ ਲਈ ਆਪਣੀ ਤੀਸਰੀ ਵੀਡੀਓ ਆ। ਤੇ ਬਾਕੀ ਰੇਟ ਨਾ ਜਿਹੜੇ ਰੇਟ ਨੇ ਬਾਈ ਦੇ ਰੇਟ ਬਿਲਕੁਲ ਰੀਜਨੇਬਲ ਮਿਲਣਗੇ ਤੁਹਾਨੂੰ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਹੋਰ ਬਾਈ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ।
ਬਾਈ ਲਾਡੀ ਗਰਿਆ ਨਾਂ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ ਦਸ ਕੁ ਕਿਲੋਮੀਟਰ ਤੇ ਹੈ ਜੀ।
ਹਾਂਜੀ, ਨੇੜੇ ਪਿੰਡ ਆਂਡਲੂ ਰਹਿ ਗਿਆ, ਕਲਸੀਆਂ ਰਹਿ ਗਿਆ, ਇੰਦਰਜੀਤ ਕਲਸੀਆਂ ਵਾਲੇ ਦਾ ਪਿੰਡ ਆ ਨੇੜੇ।
ਆਂਡਲੂ ਤੇ ਕਲਸੀਆਂ ਜੀ। ਹਾਂਜੀ ਬਾਈ। ਹਾਂਜੀ।
ਕਿੰਨੀਆਂ ਗਾਵਾਂ ਦਿਖਾਵਾਂਗੇ ਅੱਜ?
ਗਾਈਆਂ ਬਾਈ ਆਪਣੇ ਕੋਲੇ ਦੋ ਤਾਂ ਆਹ ਗੱਭਣਾਂ ਵੱਛੀਆਂ ਨੇ ਵਧੀਆ ਪਾਲਕੂ।
ਠੀਕ ਹੈ ਜੀ।
ਹਾਂਜੀ, ਦੋ ਤਾਜ਼ੀਆਂ ਨੇ, ਇੱਕ ਛੋਟਾ ਬੱਚਾ ਜੀ ਪਾਲਕੂ।
ਅੱਛਾ, ਇੱਕ ਛੋਟੀ ਜਰਸੀ ਵੱਛੀ ਆ, ਮਤਲਬ ਮੰਗ ਰਹਿੰਦੀ ਆ ਵੱਛੀ ਦੀ।
ਬੱਚੀ। ਹਾਂਜੀ ਹਾਂਜੀ ਬਾਈ। ਹਾਂ,
ਤੇ ਬਾਕੀ ਮੇਨ ਗੱਲ ਤਾਂ ਆਪਾਂ ਜਾਨਵਰ ਵੀ ਦਿਖਾਵਾਂਗੇ। ਤੇ ਪਿਛਲੀ ਜਿਹੜੀ ਆਪਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਕੰਮ?
ਮੈਂ ਕਿਹਾ ਬਾਈ ਫੋਨ ਨਹੀਂ ਚੱਕੇ ਜਾਂਦੇ ਸੀ, ਇੰਨੇ ਕੁ ਫੋਨ ਆਇਆ ਬਸ।
ਅੱਛਾ, ਉਹ ਚੱਕ ਤਾਂ ਲੈਂਦਾ ਯਾਰ ਸਾਰੇ ਐ ਤਾਂ।
ਕਾਹਨੂੰ ਬਾਈ ਡੰਗਰ ਮਿਲੇ ਨਹੀਂ ਹੈਗੇ ਮੂਹਰੇ, ਇੰਨਾ ਕੁ ਹੁਣ ਗਾਈਆਂ ਦਾ ਥੋੜਾ ਜਿਹਾ ਕੰਮ ਤੇਜ਼ ਹੋ ਗਿਆ ਜੀ।
ਅੱਛਾ, ਲੈ ਆਪਾਂ ਉਧਰਲੇ ਬੰਨਿਓ ਸ਼ੁਰੂ ਕਰ ਲਈਏ ਫਿਰ।
ਹਾਂਜੀ। ਵਿਕੀਆਂ ਹੋਈਆਂ ਗਾਈਆਂ ਤੋਂ ਵੀ ਨਫਾ ਵੀ ਦਿੰਦੇ ਸੀ ਉਹਦੇ ਘਰੇ ਬਾਈ, ਮਤਲਬ ਬਿਨਾਂ ਫੋਨ ਕਰੇ ਤੋਂ ਬਹੁਤ ਸੱਜਣ ਘਰੇ ਆ ਕੇ ਨਫਾ ਵੀ ਦਿੰਦੇ ਵਿਕੀਆਂ ਹੋਈਆਂ ਗਾਈਆਂ।
ਅੱਛਾ, ਲੈ ਹੁਣ ਆਪਾਂ ਮਤਲਬ ਗੈਪ ਨਹੀਂ ਪਾਉਣਾ ਵੀ ਹੁਣ ਮਾਲ ਹਾਜ਼ਰੀ ਰੱਖਣਾ ਹੈ।
ਹਾਜ਼ਰੀ ਹਾਜ਼ਰੀ ਬਾਈ। ਹਾਂਜੀ।
ਲੈ ਸੱਜਣੋ ਆਪਾਂ ਨਾ ਇਧਰੋਂ ਇੱਕ ਨੰਬਰ ਤੋਂ ਸਟਾਰਟ ਕਰਦੇ ਆਂ। ਇਹ ਇਹ ਵੱਛੀ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਵੱਛੀ ਨੂੰ ਸੱਤ ਮਹੀਨੇ ਪੂਰੇ ਹੋ ਗਏ, ਅੱਠਵਾਂ ਲੱਗਿਆ, ਮੂੰਹੋਂ ਚਾਰ ਦੰਦ ਆਈ।
ਉਰਾਂ ਨੂੰ ਕੱਢ ਲਿਆ, ਦਿਖਦੀ ਜੀ ਘੱਟ ਆ ਹਨੇਰੇ ਚ।
ਸੱਤ ਮਹੀਨੇ ਨੂੰ ਪੂਰੇ ਹੋ ਗਏ ਤੇ ਅੱਠਵਾਂ ਮਹੀਨਾ ਇਹਨੂੰ ਚੱਲਦਾ ਗੱਭਣ ਨੂੰ। ਮੂੰਹੋਂ ਚਾਰ ਦੰਦ ਬਾਈ,
ਚੱਲਦਾ ਹੁਣ ਮੂੰਹੋਂ ਚਾਰ ਦੰਦ ਆਈ ਬੱਚੀ, ਪਹਿਲਾ ਸੂਆ ਸੂਣਾ ਜੀ ਇਹਨੇ, ਬੱਚੀ ਵਧੀਆ ਤਿਆਰ ਹੋਊਗੀ ਐਨ।
ਪਹਿਲਾ ਸੂਆ ਸੂੰਦੀ ਆ। ਲੈ ਸੱਜਣੋ ਨਾ ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਉਹੀ ਗੱਲ ਆ ਵੀ ਜਰਸੀ ਦੀ ਵੱਛੀ ਆ। ਤੇ ਇੱਥੇ ਤੋਂ ਨਾ ਥਣ ਥਨੋੜ ਦੇਖ ਸਕਦੇ ਹੋ ਥੱਲੇ ਤੋਂ। ਹਲੇ ਇਹਦਾ ਟਾਈਮ ਪਿਆ ਇਹਨੂੰ ਮਹੀਨਾ, ਹਲੇ ਅੱਠਵਾਂ ਸਟਾਰਟ ਹੋਇਆ। ਤੇ ਬਾਕੀ ਉੱਤੇ ਤੋਂ ਸਟਰਕਚਰ ਦੇਖ ਸਕਦੇ ਹੋ, ਸੋਹਣੇ ਸਟਰਕਚਰ ਦੀ ਆ, ਕੋਈ ਬਾਹਲੀ ਜੇ ਕਹਿ ਦਈਏ ਬਾਹਲੀ ਲਿੱਸੀ ਨਹੀਂ, ਚੰਗੀ ਵੱਛੀ ਆ ਜਰਸੀ ਦੀ। ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਵਧੀਆ ਲੰਬੀ ਲੰਬੀ ਚੰਗੀ ਆ ਤੇ ਕੱਦ ਵਾਲੀ ਆ ਸੱਜਣੋ, ਕੱਦ ਵਾਲੀ ਜਰਸੀ ਆ, ਚੰਗੀ ਜਰਸੀ ਆ। ਬਾ ਇੱਥੋਂ ਘੁਮਾ ਲਓ ਜੀ। ਤੇ ਬਾਕੀ ਥਣ ਥੁਣ ਦਿਖਾ ਦੇਣਾ ਮੈਂ ਤੁਹਾਨੂੰ ਨੇੜੇ ਤੋਂ। ਬਈ ਇਹਦੇ ਕੈ ਕੁ ਮਹੀਨੇ ਰਹਿ ਗਏ ਸੂਣ ਚ?
ਇਹ ਬਾਈ ਹੁਣ ਤੁਹਾਨੂੰ ਪਤਾ ਨੌ ਪੂਰੇ ਕਰਕੇ ਉੱਤੇ ਹੀ ਵੀ ਲੈ ਜਾਂਦੀਆਂ ਨੇ ਦਿਨ।
ਨੌਵੇਂ ਸੂਣ। ਅੱਛਾ, ਇਹ ਗੱਲ ਕਰ ਲਈ ਵੀ ਦੋ ਮਹੀਨੇ ਪਏ ਨੇ।
ਪਏ ਨਹੀਂ ਪਏ ਨੇ।
ਲੈ ਸੱਜਣੋ ਦੋ ਮਹੀਨੇ ਪਏ ਨੇ। ਹੁਣ ਲੇਵੇ ਦੀ ਇਹ ਗੱਲ ਕਰ ਲਈਏ, ਹੁਣੇ ਤੋਂ ਬੱਚੀ ਨੇ ਚੰਗਾ ਆਰਡਰ ਬਣਾਉਣਾ ਬਣਾਉਣਾ ਸ਼ੁਰੂ ਕਰਿਆ ਤੇ ਮੌਕੇ ਤੇ ਜਾ ਕੇ ਨਾ ਬਾਈ ਪੂਰਾ ਲੇਵਾ ਚੰਗਾ ਬਣਾ ਜੂਗੀ, ਹਨਾ।
ਮਹਾ ਹੀ ਐਨ ਸੀਲ ਠੰਡੀ ਆ ਪੂਰੀ, ਜੇ ਕਿਸੇ ਨੇ ਤਿਆਰ ਕਰਨੀ ਆ ਦੋ ਮਹੀਨਿਆਂ ਚ ਐਨ ਪੂਰੀ ਵਧੀਆ ਤਿਆਰ ਹੋਊ ਬੱਚੀ।
ਹਾਂਜੀ ਹਾਂ, ਬਾਕੀ ਦੋ ਮਹੀਨਿਆਂ ਦਾ ਸਮਾਂ ਇਹਦਾ ਸੂਣ ਦਾ ਪਿਆ ਵੀ ਜਿਹੜੇ ਸੱਜਣ ਨੇ ਲਿਜਾ ਕੇ ਤਿਆਰ ਕਰਨੀਆਂ ਚਾਰ ਚੂਰ ਵਾਲੇ ਸੱਜਣਾ ਕੋਲੇ ਤਾਂ ਬਾਈ ਅੜ ਜੂਗੀ ਇਹ ਨਾ।
ਹਾਂਜੀ, ਮਹਾ ਹੀ ਐਨ ਪੂਰੀ।
ਲੈ ਹੁਣ ਆਪਾਂ ਦਿਖਾ ਦਿੰਦੇ ਹਾਂ ਦੋ ਨੰਬਰ ਵਾਲੀ, ਰੰਗ ਰੁੰਗ ਸੱਜਣੋ ਇਹਦਾ ਵੀ ਚੰਗਾ ਬੱਚੀ ਦਾ, ਤੇ ਉਹੀ ਗੱਲ ਆ ਇਹ ਵੀ ਬੱਚੀ ਚੰਗੀ ਜਾਨ ਵਾਲੀ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਇਹਨੂੰ ਸੱਤ ਮਹੀਨੇ ਪੂਰੇ ਹੋ ਗਏ।
ਅੱਛਾ
ਹਾਂਜੀ, ਸੱਤਵਾਂ ਜਾਣੀ ਇਹਨੂੰ ਲੱਗ ਗਿਆ ਜੀ ਹੁਣ, ਸੱਤਵਾਂ ਲੱਗ ਗਿਆ, ਛੇ ਪੂਰੇ ਹੋ ਗਏ।
ਅੱਛਾ, ਸੱਤਵਾਂ ਲੱਗਿਆ, ਛੇ ਪੂਰੇ ਹੋ ਗਏ।
ਇਹ ਵੀ ਮੂੰਹੋਂ ਚੌਗੀ ਆ ਬੱਚੀ,
ਅੱਛਾ, ਮੂੰਹੋਂ ਚੌਗੀ ਆ, ਪਹਿਲਾ ਸੂਆ ਸੂੰਦੀ ਆ।
ਪਹਿਲਾ ਸੂਆ ਸੂੰਦੀ ਆ ਜੀ।
ਤਾਂ ਸੱਜਣੋ ਫੇਸ ਕੁਆਲਿਟੀ ਇਹਦੀ ਵੀ ਚੰਗੀ ਆ ਤੇ ਬਾਕੀ ਰੰਗ ਰੁੰਗ ਇਹਦਾ ਵੀ ਚੰਗਾ। ਇਹ ਥੋੜੇ ਜਿਹੇ ਵਿੱਚ ਡੱਬ ਆ ਗਏ ਚਿੱਟੇ, ਇਹ ਡੱਬਿਆਂ 'ਚ ਆ ਗਈ ਹੈ ਨਾ ਬਾਈ।
ਇਹ ਐਰ ਐਰ ਸੈਰ ਚ ਆ ਗਈ ਜੀ, ਐਰ ਸੈਰ।
ਅੱਛਾ, ਆਇਰ ਸਾਇਰ ਨਾਲ ਕ੍ਰਾਸ ਆ ਥੋੜੀ ਜਿਹੀ।
ਹਾਂਜੀ ਹਾਂਜੀ,
ਬਾ ਕਮਾਲ ਹੋ ਜੀ। ਇਹ ਸੱਜਣੋ ਹੈਗੀ ਆ ਛੇ ਮਹੀਨਿਆਂ ਦੀ ਗੱਭਣ, ਸੱਤਵਾਂ ਮਹੀਨਾ ਇਹਨੂੰ ਚੱਲਦਾ ਪਿਆ ਤੇ ਨੌ ਮਹੀਨੇ ਪੂਰੇ ਕਰਕੇ ਬਾਈ ਕਹਿੰਦਾ ਸੂ ਪੈਣਾ ਇਹਨੇ। ਥੋੜੀ ਜਿਹੀ ਕਰਦੀ ਆ ਸ਼ਰਾਰਤ ਹੈ ਨਾ।
ਇਹ ਕਹਿੰਦੀ ਆ ਜੀ ਮੈਨੂੰ ਖੁੱਲੀ ਛੱਡੋ।
ਅੱਛਾ, ਬਾ ਕਮਾਲ ਹੋ ਜੀ।
ਹਾਂਜੀ,
ਅੱਛਾ, ਇਹਦਾ ਵੀ ਫਰਕ ਆਉਂਦਾ ਕੋਈ?
ਹਾਂਜੀ, ਬਹੁਤ ਚੰਗੀ ਆ।
ਲਾਣੇਦਾਰ ਕਹਿੰਦਾ ਬੋਦੀ ਵਾਲੀ ਆ ਬਾਈ, ਆਹ ਗੱਲ ਵੀ ਕਰ ਲਿਓ ਨੋਟ ਬਾਈ। ਲੰਬਾਈ ਲੰਬੂਈ ਚੰਗੀ ਆ ਬੱਚੀ ਦੀ ਤੇ ਲੇਵੇ ਲੂਵੇ ਦੀ ਗੱਲ ਕਰਨਾ ਬਾਈ, ਇਹ ਵੀ ਗੱਦੀ ਚੰਗੀ ਪੱਟੀ ਆਉਂਦੀ ਆ ਹਨਾ। ਇਹਨੇ ਵੀ ਕਰਨੀ ਆ ਬਾਈ ਵਧੀਆ ਤਿਆਰੀ ਆਪਦੇ ਟਾਈਮ 'ਚ।
ਮੈਂ ਕਿਹਾ ਜੀ ਪੂਰੀ ਤਿਆਰੀ ਕਰੂ ਪੂਰੀ।
ਤੇ ਬਾਕੀ ਸੱਜਣੋ ਇਹ ਵੀ ਬੱਚੀ ਜਾਨ ਵਾਲੀ ਆ। ਲੈ ਇੱਥੇ ਤੋਂ ਮੈਂ ਨਾ ਤੁਹਾਨੂੰ ਲੇਵਾ ਲੂਵਾ ਦਾ ਫੇਰ ਦਿਖਾ ਦਾਂ। ਇਹਨੂੰ ਛੇ ਮਹੀਨੇ ਹੋ ਗਏ, ਸੱਤਵਾਂ ਚੱਲਦਾ ਤੇ ਪਹਿਲਣ ਇਹਨੇ ਸੂਣਾ, ਮੂੰਹੋਂ ਹੈਗੀ ਆ ਚਾਰ ਦੰਦ।
ਆ ਲਈ ਬੁੱਢੀਆਂ
ਲਾ ਫੇਸ ਕੁਆਲਿਟੀ ਦਿਖਾ ਦੇ ਬਾਈ ਇੱਧਰ ਤੋਂ ਇਹਦੀ। ਲੈ ਇੱਥੇ ਤੋਂ ਨਾ ਸੱਜਣੋ ਫੇਸ ਕੁਆਲਿਟੀ ਦੇਖ ਸਕਦੇ ਹੋ। ਉਹੀ ਗੱਲ ਆ ਵੀ ਇਹ ਨਸਲ ਯਾਰ ਬਾਹਲੀ ਮਾਸੂਮ ਜੀ ਲੱਗਦੇ ਆ, ਸੋਹਣੇ ਵਾਲੇ ਲੱਗਦੇ ਨੇ ਹਨਾ।
ਹਾਂ ਜੀ ਹਾਂ,
ਤਾਂ ਮੇਨ ਗੱਲ ਸੱਜਣੋ ਆਇਆ ਦੁੱਧ ਵੀ ਦੇਣਗੀਆਂ ਤੇ ਜਵਾਕਾਂ ਨੂੰ ਖਿਡਾਈ ਵੀ ਜਾਣਗੀਆਂ, ਇਹੀ ਜਿਹੀ ਗੱਲ ਨਹੀਂ। ਲੈ ਰੇਟ ਫਿਰ ਇਹਦਾ ਦੱਸ ਦਈਏ, ਜੋੜੇ ਦਾ ਹੀ ਦੱਸ ਤੂੰ ਫਿਰ।
ਹਾਂਜੀ ਬਾਈ। ਬਾਈ ਮੁੱਲ ਤਾਂ ਦੇਖ ਜੋੜੇ ਦਾ ਕਰਦੇ ਆ ਅੱਸੀ ਹਜ਼ਾਰ।
ਅੱਛਾ,
ਹਾਂਜੀ, ਜਾਣੀ ਇੱਕੋ ਹੀ ਗੱਲ ਆ ਬਾਈ,
ਜਮੀ ਦੱਸ ਦੇ ਫਿਕਸ ਰੇਟ। ਮੈਂ ਤੇਰੇ ਨਾਲ ਗੱਲ ਕਰਕੇ ਲੱਗਿਆ ਤੇਰੇ ਵੀਡੀਓ ਪਾਉਣ ਵੀ ਆਪਣੇ ਚੈਨਲ ਤੇ ਰੇਟ ਰੀਜਨਲ ਹੋਵੇ ਜਮੀ।
ਬਸ ਪਝੱਤਰ ਦਾ ਜੋੜਾ ਦੇ ਦਾਂਗੇ।
ਉਹ ਪਚੱਤਰ ਚੋਂ ਕਰ ਦਾਂਗੇ ਮਾਨਤਾ ਨਾ, ਉਹ ਕਰਦਿਆ ਕਰ ਮਾਨਤਾ ਨੂੰ, ਮੋੜਿਆ ਨਾ ਕਰ ਸੱਜਣ ਨਾ ਆਪਣੇ ਦੇ ਮਾਨ ਕਰਕੇ ਆਉਂਦੇ ਨੇ।
ਚੱਲ ਕਰ ਦਾਂਗੇ ਬਾਈ, ਕੋਈ ਗੱਲ ਨਹੀਂ, ਕਰਦਿਆ ਕਰਾਂਗੇ। ਨਹੀਂ ਨਹੀਂ, ਹਾਂਜੀ, ਕੋਈ ਗੱਲ ਨਹੀਂ ਬਾਈ।
ਲੈ ਸੱਜਣੋ ਪਚੱਤਰ ਹਜ਼ਾਰ ਚ ਵੀ ਮਾਨਤਾਨ ਹੋ ਜਾਊਗਾ। ਲੈ ਕਿਸੇ ਸੱਜਣ ਨੇ ਜੋੜਾ ਲਿਜਾਣਾ ਹੋਇਆ ਤੇ ਬਾਕੀ ਕੱਲੀ ਕੱਲੀ ਲੈਣੀ ਹੋਈ ਉਹ ਬਾਈ ਨਾਲ ਫੋਨ ਤੇ ਬਣਾ ਲਿਓ ਰੇਟ ਹੈ ਨਾ, ਕੱਲੀ ਕੱਲੀ ਦਾ ਰੇਟ ਬਾਈ ਫੋਨ ਤੇ ਦੱਸ ਦੀ
ਹਾਂਜੀ ਹਾਂਜੀ, ਉਹ ਦੱਸ ਦਾਂਗੇ ਬਾਈ। ਇੰਨਾ ਕਾ ਜੀ ਨੇ ਤਿਆਰ ਕਰਨੀਆਂ ਵੱਸੀਆਂ ਸੂਣ ਤੇ, ਜਿੱਧਰ ਨੂੰ ਮਰਜ਼ੀ ਵੇਚ ਲਏ।
ਨਾ। ਉਹੀ ਗੱਲ ਆ ਬਾਈ, ਬੱਚੀਆਂ ਚੰਗੀ ਜਾਨ ਵਾਲੀਆਂ ਨੇ, ਬਾਕੀ ਉਹ ਨੇੜੇ ਆ ਕੇ ਦੇਖੋਗੇ ਤੁਹਾਨੂੰ ਚੰਗੀਆਂ ਲੱਗਣਗੀਆਂ।
ਹਾਂਜੀ ਹਾਂ ਹਾਂਜੀ।
ਉਹੀ ਗੱਲ ਕਹਿਣਾ ਹੁੰਦਾ ਮੈਂ ਵੀ ਉੱਨੀ ਨਹੀਂ ਲੱਗ ਸਕਦੀਆਂ ਜਿਹੜੀਆਂ ਆਪਾਂ ਕੈਮਰੇ 'ਚ ਦਿਖਾ ਕੇ ਤੁਹਾਨੂੰ ਜ਼ਿਆਦਾ ਹੀ ਲੱਗਣਗੀਆਂ। ਲੈ ਬਾਈ ਜਿਹੜੀ ਆਹ ਬੱਚੀ ਲੱਗਿਆ ਨਾ ਸੱਜਣੋਂ ਦਿਖਾਉਣ, ਇਹਦੀ ਕੁਆਲਿਟੀ ਕੁਆਲਿਟੀ ਬਾਹਲੀ ਸਿਰ ਹੈ ਬਾਈ, ਬਾਹਲੀ ਤਕੜੀ ਕੁਆਲਿਟੀ ਹੈ ਇਹਦੇ। ਇੱਥੇ ਤੋਂ ਨਾ ਲੇਵਾ ਲੂਵਾ ਦੇਖ ਸਕਦੇ ਹੋ, ਥਣ ਥਣੋਟ, ਉਹੀ ਗੱਲ ਆ ਵੀ ਯਾਰ ਪੂਰੀ ਐ ਕਹਿ ਸਕਦੇ ਵੀ ਪੰਜ ਸਟਾਰ ਬੱਚੀ ਆ ਯਾਰ। ਇੱਥੇ ਤੋਂ ਨਾ ਬਾਈ ਇਹਦਾ ਲੇਵਾ ਲੂਵਾ ਦੇਖ ਸਕਦੇ ਹੋ, ਚੰਗੇ ਲੇਵੇ ਦੀ ਆ ਤੇ ਉਮਰ 'ਚ ਵੀ ਹਲੇ ਮੇਰਾ ਖਿਆਲ ਆ ਕੱਚੀ ਆ। ਇਹਦਾ ਕਿਹੜਾ ਸੂਆ ਲਾਡੀ?
ਤੇ ਪਹਿਲੇ ਸੂਏ ਆਈ ਸੂਈ ਹੋਈ, ਅੱਜ ਚੌਥਾ ਦਿਨ ਆਈ, ਮੂੰਹੋਂ ਚਾਰ ਦੰਦ ਆਈ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਨੂੰ ਦਿਨ ਹੋ ਗਏ ਚਾਰ।
ਹਾਂਜੀ, ਪਹਿਲਾ ਸੂਆ, ਚਾਰ ਦਿਨ ਹੋ ਗਈ।
ਅੱਛਾ, ਬੱਚਾ ਕੀ ਆ ਨਾਲ ਇਹਦੇ?
ਬੱਚਾ ਹੀ ਆਈ ਮਗਰ ਦਾ।
ਮਾਂਗਰੇ ਦੇ ਬੱਚਾ। ਦੁੱਧ ਹੁਣ ਕਿੰਨਾ ਕੁ ਰੈਡੀ ਆ ਚਾਰ ਦਿਨਾਂ ਦੀ ਸੂਈ ਥੱਲੇ?
ਹਾਂਜੀ, ਇਹਦਾ ਹੀ ਬੋਲਾ ਹੀ ਆਈ ਹੱਲੇ ਦਾ, ਚਾਰ ਕੁ ਦਿਨਾਂ ਸੂਈ ਥੱਲੇ ਹੈ, ਜਾਣੀ ਠੰਡਾ ਐਨ ਦਸ ਕਿਲੋ ਆ ਜੀ।
ਠੀਕ ਆ ਗੱਲ।
ਆਪਾਂ ਬਾਰਾਂ ਨਹੀਂ ਕਹਿੰਦੇ, ਤੇਰਾਂ ਨਹੀਂ, ਦਸ ਕਿਲੋ ਠੰਡਾ ਹੈਗਾ ਜੀ।
ਅੱਛਾ, ਦਸ ਕਿਲੋ ਠੰਡਾ ਹੈਗਾ। ਲੈ ਬਾਕੀ ਨਾ ਸੱਜਣੋਂ ਗੋਹਾ ਕਰਦੀ ਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਬਾਹਲੇ ਬੰਦੇ ਕਹਿੰਦੇ ਨੇ ਯਾਰ ਵਪਾਰੀ ਮਿੱਠਾ ਮੁੱਠਾ ਬਾਹਲਾ ਪਾ ਦਿੰਦੇ ਆ, ਵੀ ਪਤਾ ਨਹੀਂ ਪਸ਼ੂਆਂ ਨੂੰ ਮੋਕ ਹੀ ਮਰਵਾ ਦਿੰਦੇ ਆ ਨਾ, ਵੀ ਪਤਾ ਨਹੀਂ ਕਿੰਨਾ ਕੁ ਸਮਾਨ ਪਾਇਆ ਹੁੰਦਾ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ ਜੀ।
ਲੈ ਬਾਕੀ ਗੋਹਾ ਗੂਹਾ ਟਾਈਟ ਕਰਦੀ ਆ ਸੱਜਣੋਂ ਪੂਰਾ। ਉਹੀ ਗੱਲ ਆ ਵੀ ਬੱਚੀ ਐਨ ਆ ਪੂਰੀ ਸਿਰਾ ਅੱਬਲ ਦਰਜੇ ਦੀ ਕੁਆਲਿਟੀ ਆ, ਆਪਾਂ ਜਿਹਨੂੰ ਕਹਿ ਸਕਦੇ ਆ ਨਾ ਵੀ ਸਿਰਾ ਕੁਆਲਿਟੀ ਆ, ਉਹ ਗੱਲਬਾਤ ਆ ਸੱਜਣੋਂ। ਇੱਥੋਂ ਬਾਕੀ ਤੋਰਾ ਤੂਰਾ ਚੈੱਕ ਕਰ ਸਕਦੇ ਹੋ ਬੱਚੀ ਦਾ। ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਚੰਗੀ ਘੋੜੀ ਬਾਈ ਹਨਾ, ਕੋਈ ਨੁਕਰੀ ਘੋੜੀ ਜਿਵੇਂ ਤੁਰਦੀ ਹੁੰਦੀ ਆ, ਉਹ ਚੀਜ਼ ਆ ਇਹਦੀ ਬਾਈ।
ਹਾਂ,
ਘੁਮਾ ਲਓ ਜੀ ਇਹਨੂੰ। ਲੈ ਇੱਥੇ ਤੋਂ ਅਗਲੇ ਪਾਸੇ ਅਗਲੇ ਬੰਨੇ ਵੀ ਸੱਜਣੋਂ ਲੇਵਾ ਖਾਸਾ ਇਹਦਾ, ਬੈਕ ਤੇ ਵੀ ਚੰਗਾ ਹੈ, ਭਲਵਾਨਾਂ ਵਾਂਗੂ ਤੁਰਦੀ ਆ ਬੱਚੀ ਫਸ ਫਸ ਕੇ। ਬਾ ਘੁਮਾ ਲਓ ਜੀ, ਮਾੜਾ ਜਿਹਾ ਹੌਲੀ ਤੋਰਿਓ। ਬਾਕੀ ਇੱਥੇ ਤੋਂ ਨਾ ਸੱਜਣੋਂ ਤੋਰਾ ਤੂਰਾ ਚੈੱਕ ਕਰ ਸਕਦੇ ਹੋ। ਬਾ ਬੰਦ ਹੋ ਜੀ ਘੁਮਾ ਕੇ। ਉਹੀ ਗੱਲ ਆ ਵੀ ਪੰਜ ਸਟਾਰ ਬੱਚੀ ਆਪਾਂ ਇਹਨੂੰ ਕਹਿ ਸਕਦੇ ਆ ਬਾਈ। ਲੇਵਾ ਲੂਵਾ ਅਗਲੇ ਪਾਸੇ ਦੇਖ ਸਕਦੇ ਹੋ, ਅਗਲੇ ਥਣ ਤੋਂ ਮੇਰਾ ਖਿਆਲ ਹੈ ਫੁੱਟਾਂ ਵਾਂਗੂ ਲੇਵਾ ਅੱਗੇ ਆ ਇਹਦਾ। ਅਗਲੇ ਥਣ ਤੋਂ ਮੈਂ ਦਿਖਾਊਂਗਾ ਵੀ ਲਾਣੇਦਾਰ ਨੂੰ ਬੰਨ੍ਹਣ ਦੇ ਇੱਕ ਵਾਰੀ। ਤੇ ਇੱਥੇ ਤੋਂ ਨਾ ਥਣ ਥਣੋੜ ਦੇਖ ਸਕਦੇ ਹੋ, ਕਿਉਂਕਿ ਹਲੇ ਇਹ ਪਹਿਲਣ ਬੱਚੀ ਆ ਸੱਜਣੋ, ਚਬਾਈਆਂ ਜਿਵੇਂ ਜਿਵੇਂ ਇਹਦੀਆਂ ਲੱਗਣਗੀਆਂ ਥਣ ਇਹਦਾ ਨਾ ਉਵੇਂ ਉਵੇਂ ਬਣਦਾ ਜਾਊਗਾ ਬਾਈ ਅੱਗੇ। ਇਧਰੋਂ ਅਗਲੇ ਪਾਸੋਂ ਲੇਵਾ ਦੇਖ ਸਕਦੇ ਹੋ, ਅਗਲੇ ਬੰਨੇ ਕਿੰਨਾ ਹੈ। ਤੇ ਬਾਕੀ ਥਣ ਨੇ ਨਾ ਜਿਹੜੇ ਬਾ ਕਮਾਲ ਲੱਗੇ ਨੇ ਤੇ ਮੁੱਠੀ ਦੀ ਚਵਾਈ ਵਾਲੇ ਐਨ ਪੂਰੇ ਟੌਪ ਦੇ ਥਣ ਲੱਗੇ ਨੇ। ਤੇ ਲੈ ਲਾਡੀ ਲਾਡੀ ਇਹਦਾ ਰੇਟ ਦੱਸ ਤੇ ਹੁਣ ਇਹਦਾ ਰੇਟ ਕੀ ਕਰਦੇ ਆਪਾਂ?
ਰੇਟ ਬਾਈ ਇਹਦਾ ਜਾਇਜ਼ ਹੀ ਆ, ਅਠੱਤੀ ਹਜ਼ਾਰ।
ਅਠੱਤੀ ਹਜ਼ਾਰ ਰੁਪਇਆ।
ਹਾਂਜੀ
ਅਠੱਤੀ ਚ ਮਾਨ ਤਾਨ ਫਿਰ
ਬਾਈ, ਤੂੰ ਹੁਣ ਹਰੇਕ ਚੋਂ ਮਾਨ ਤਾਨ ਕਰਾ ਜਾਂਦਾ ਬਾਈ, ਲੋਕ ਨਾ ਇੱਥੇ ਆ ਕੇ ਫਿਰ ਹੋਰ ਵੀ ਤੜਾਉਂਦੇ ਨੇ।
ਓਏ ਮਾਨ ਤਾਨ ਕਰਾਉਣਾ ਪੈਂਦਾ ਨਹੀਂ ਹੋ ਐ ਧੱਕਾ ਨਾ ਸੱਜਣੋ ਕਰਿਆ ਕਰੋ।
ਹਾਂ
ਉਹੀ ਗੱਲ ਆ ਵੀ ਆਪਣਾ ਨਾ ਜਿਹੜਾ ਰੇਟ ਹੁੰਦਾ ਆਪਣੇ ਚੈਨਲ ਤੇ ਬਿਲਕੁਲ ਫਿਕਸ ਰੇਟ ਹੀ ਮੈਂ ਕਰਾ ਦੇਣਾ ਹੁੰਦਾ, ਉਹਦੇ 'ਚ ਇੱਕ ਛੋਟ ਛੱਪੇ ਵਾਲੀ ਗੱਲਬਾਤ ਹੀ ਛੱਡਦਾ ਹੁੰਦਾ ਮੈਂ।
ਹਾਂਜੀ,
ਤਾਂ ਛੋਟ ਛੋਟ ਰੱਖ ਲੈ, ਕੱਲੀ ਰੇਟ ਕਰਦੇ ਛੱਤੀ ਹਜ਼ਾਰ ਦੀ ਦੇ ਦਾਂਗੇ।
ਛੱਤੀ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਲੈ ਬਾਕੀ ਬੱਚੀ ਉਹੀ ਗੱਲ ਆ ਵੀ ਉੱਤੋਂ ਰਾਜੀ ਰੂਜੀ ਬਹੁਤ ਆ ਸੱਜਣੋ, ਤੇ ਲੇਵਾ ਲੂਵਾ ਵੀ ਚੰਗਾ, ਪੂਰੇ ਚੌੜੇ ਲੇਵੇ ਦੀ ਆ।
ਬਣੂਗੀ ਜੀ, ਗਾਂ ਵਾਲੇ ਸੂਏ ਪੂਰੀ ਵੱਛੀ ਬਣੂ ਐਨ।
ਹਾਂ, ਬਾਕੀ ਜਿਹੜੀ ਗੱਲ ਆ ਨਾ, ਜਿਹੜਾ ਇਹ ਆਰਡਰ ਹੁੰਦਾ ਨਾਲ ਲੱਗਮਾ ਆਰਡਰ ਆ ਗਿਆ, ਇਹ ਜੋਸ਼ ਵਾਲਾ ਆਰਡਰ ਹੈ। ਤੇ ਬਾਕੀ ਮੇਨ ਗੱਲ ਆ ਨਾ ਜਿਹੜੀ ਇਹਦੇ 'ਚ ਨਾ ਸੱਜਣੋ ਮਸਟੈਟਸ ਦੀ ਪ੍ਰੋਬਲਮ ਆਪਾਂ ਜਿਹੜੀ ਕਹਿ ਲੈਂਦੇ ਆ, ਉਹ ਬਿਲਕੁਲ ਨਾ ਮਾਤਰ ਦੇ ਬਰਾਬਰ ਹੀ ਰਹਿ ਜਾਂਦੀ ਹੈ, ਕਿਉਂਕਿ ਪੱਕਾ ਆਰਡਰ ਆ ਗਿਆ ਇਹ। ਤੇ ਬਾਕੀ ਇਧਰ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਕੱਦ ਕਾਠ ਬੱਚੀ ਦਾ ਜੇ ਮੈਂ ਕਹਿਦਾ ਬਾਹਲਾ ਵੱਡਾ ਨਹੀਂ ਹੈਗਾ, ਕੱਦ ਕਾਠ ਜ਼ਰੂਰ ਦਰਮਿਆਨੇ ਢਾਂਚੇ 'ਚ ਆ, ਪਰ ਸੂਆ ਵੀ ਪਹਿਲਾ ਹਲੇ, ਹਾਂ ਇਹਨੇ ਗਰੋਥ ਹਲੇ ਅੱਗੇ ਅੱਗੇ ਕਰਨੀ ਆ।
ਬੱਚਾ ਹੀ ਆਈ ਹੱਲੇ ਤਾਂ।
ਤੇ ਆ ਆ ਬੱਚੀ ਦਾ ਕੀ ਸੀਨ ਆ ਬਾਈ? ਇਹ ਵੀ ਸੂਈ ਹੋਈ ਆ?
ਹਾਂਜੀ, ਇਹ ਦੂਜੇ ਸੂਏ ਸੂਈ ਆ ਜੀ।
ਅੱਛਾ, ਦੂਜੇ ਸੂਏ।
ਹਾਂਜੀ, ਕੱਲ ਇਹਦਾ ਕੰਨ ਚੱਲ ਗਿਆ, ਯਾਨੀ ਪੰਦਰਾਂ ਦਿਨ ਹੋ ਗਏ ਸੂਈ ਨੂੰ। ਬੱਚਾ ਬੱਚਾ ਸੀਗਾ ਜੀ, ਮਰ ਗਿਆ। ਆਪਣੇ ਕੋਲ ਫੋਟੋ ਵੀਡੀਓ ਸਾਰਾ ਕੁਝ ਪਿਆ ਜੀ।
ਅੱਛਾ, ਫੋਟੋ ਵੀਡੀਓ ਦਾ ਮਤਲਬ ਆਪਾਂ ਪ੍ਰੂਫ ਕਰਾ ਦਾਂਗੇ ਵੀ ਕੱਚੀ ਸੂਈ ਹੋਈ ਆ।
ਕਰਾ ਦਾਂਗੇ ਜੀ, ਕਰਾ ਦਾਂਗੇ ਬਾਈ। ਹਾਂਜੀ।
ਹਾਂ, ਉਹ ਗੱਲ ਨਾ ਹੋਵੇ ਕਿਤੇ ਦੋ ਤਿੰਨ ਮਹੀਨੇ ਸੂਈ ਹੋਵੇ, ਕਿਤੇ ਸੱਜਣ ਮੈਨੂੰ ਫੋਨ ਲਾਈ ਜਾਣ ਵੀ ਗੁਰੀ ਯਾਰ ਤੇਰੇ ਮਿੱਤਰ ਨੇ ਬੱਚੀ ਬਾਖੜੀ ਦੇਤੀ ਸਾਨੂੰ, ਉਹ ਗੱਲ ਤਾਂ ਨਹੀਂ।
ਨਾ ਨਾ ਬਾਈ, ਨਾ ਨਾ ਜੀ, ਨਹੀਂ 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 ਬਾਈ, ਆਪਣੇ ਕੋਲ ਵੀਡੀਓ ਫੋਟੋ ਸਾਰਾ ਕੁਝ ਪਿਆ ਜੀ।
ਹਾਂ, ਉਹਦੇ ਚੋਂ ਡੇਟ ਵੀ ਨਿਕਲ ਆਊਗੀ ਹਨਾ।
ਹਾਂ, ਤਰੀਕ ਵੀ ਨਿਕਲਿਆ ਹੋਊਗਾ ਕੱਲ ਸ਼ਾਮ ਜੇ ਨੂੰ, ਪਰਸੋਂ ਦੇ ਬੱਚਾ ਮਰ ਗਿਆ ਜੀ ਇਹਦਾ।
ਅੱਛਾ, ਦੁੱਧ ਕਿੰਨਾ ਰੈਡੀ ਦਾ ਹੁਣ ਇਹਦੇ ਥੱਲੇ?
ਦੁੱਧ ਜੀ ਇਹਨੇ ਬੱਚੇ ਕਰਕੇ ਥੋੜਾ ਜਿਹਾ ਕਰਿਆ, ਦੁੱਧ ਸੀਗਾ ਗਿਆਰਾਂ ਬਾਰਾਂ ਕਿਲੋ, ਹੁਣ ਜਾਣੀ ਹੈਗਾ ਨੌ ਲੀਟਰ ਐਨ ਕੰਡੇ ਵਾਲਾ।
ਅੱਛਾ ਜੀ, ਨੌ ਲੀਟਰ ਵੀ ਦੋ ਡੰਗ ਚਾਰ ਡੰਗ।
ਮਹਾ ਚਾਹੇ ਪੰਜ ਡੰਗ ਚੋ ਲੈਣ, ਆਪਣੇ ਘਰੇ ਪ੍ਰਬੰਧ ਸਾਰੇ ਕਾਸੇ ਦਾ ਹੀ, ਰੋਟੀ ਪਾਣੀ ਐਨ ਖਵਾਵਾਂਗੇ ਬੰਦਿਆਂ ਨੂੰ, ਜਿਹਨੇ ਵੀ ਮਰਜ਼ੀ ਆ ਜਾਣ।
ਅੱਛਾ, ਪੈਗ ਪੁੱਗ ਵੀ ਲਵਾ ਦੋਗੇ ਹੱਥ ਨੇ?
ਮਹਾ ਜੀ ਜਿਹੜਾ ਲਾਉਣ ਵਾਲਾ ਲਵਾ ਦਾਂਗੇ।
ਅੱਛਾ, ਜਿਹੜੀ ਆਹ ਬੱਚੀ ਦਿਖਾਈ ਆਪਾਂ ਇੱਧਰਲੇ ਬੰਨੇ, ਇਹ ਵੀ ਆਪਾਂ ਚਬਾ ਦਾਂਗੇ ਦੋ ਡੰਗ ਚਾਰ ਡੰਗ।
ਹਾਂਜੀ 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 ਬਾਈ, ਹਾਂਜੀ ਚਵਾ ਦਾਂਗੇ
ਹਾਂ, ਉਹੀ ਗੱਲ ਆ ਵੀ ਸ਼ਿਕਾਇਤ ਦਾ ਸ਼ਿਕਾਇਤ ਨਾ ਆਵੇ ਆਪਣੇ ਲਵੇ ਜਮੀ
ਬਾਈ। ਦੇਖ ਲੇਵਾ ਦੇਖ ਕੇ ਤਾਂ ਵਪਾਰੀ ਇਹ ਵੀ ਕਹਿ ਦੇਣਗੇ ਵੀ ਤੇਰਾਂ ਕਿਲੋ ਚੌਦਾਂ ਕਿਲੋ, ਆਪਾਂ ਉਹ ਨਹੀਂ ਗੱਲ ਕਰਦੇ, ਆਪਾਂ ਠੰਡਾ ਠੰਡਾ ਦਸ ਕਿਲੋ ਕਿਹਾ ਵੀ ਰੈਡੀ ਆ।
ਵੀ ਦਸ ਕਿਲੋ ਰੈਡੀ ਆ, ਵੀ ਕਿੰਨਾ ਕੁ ਪਾ ਸਕਦੀ ਹੈ ਤੇਰੇ ਹਿਸਾਬ ਨਾਲ?
ਇਹ ਬਾਈ ਬਾਰਾਂ ਤੇਰਾਂ ਕਿਲੋ ਦਾ ਕੱਢੂ ਬੱਚੀ ਹੱਲੇ ਜੇ ਲੇਟੀ ਲੁੱਟੀ ਪਾਈ ਇਹਨੂੰ।
ਬਾਰਾਂ ਤੇਰਾਂ। ਠੀਕ ਹੈ ਗੱਲ।
ਹਾਂਜੀ,
ਲੈ ਆਹ ਬੱਚੀ ਵੀ ਤੋੜ ਦੋ ਜੀ ਖੋਲ ਕੇ। ਲੈ ਇਹਦਾ ਸੱਜਣੋ ਦੂਜਾ ਸੂਆ, ਬੱਚਾ ਬਾਈ ਕਹਿੰਦਾ ਇਹਦਾ ਡੈੱਡ ਹੋ ਗਿਆ, ਵੀ ਬੱਚੇ ਕਰਕੇ ਥੋੜਾ ਜਿਹਾ ਕਰ ਜਾਂਦਾ ਜਾਨਵਰ ਕਈ ਵਾਰੀ ਦੁੱਧ ਤੇ ਡਾਊਨ ਆ ਰਹੀ ਆ, ਵੀ ਵੀ ਉਦਾਂ ਗਿਆਰਾਂ ਬਾਰਾਂ ਕਿਲੋ ਦੁੱਧ ਰੈਡੀ ਦਾ ਸੀ। ਤੇ ਬਾਕੀ ਇਹਦਾ ਵੀ ਸੱਜਣੋ ਲੇਵਾ ਲੂਵਾ ਦੇਖ ਸਕਦੇ ਹੋ। ਬਸ ਘੁਮਾ ਲਓ ਜੀ। ਤਾਂ ਦੂਜਾ ਸੂਆ ਸੱਜਣੋ, ਨੌ ਕਿਲੋ ਦੁੱਧ ਇਸ ਟਾਈਮ ਤਿਆਰ ਆ ਇਹਦੇ ਥੱਲੇ, ਕਿਉਂਕਿ ਬੱਚਾ ਮਰਨ ਕਰਕੇ ਬਾਈ ਕਹਿੰਦਾ ਬਾ ਘੁਮਾ ਲਓ ਜੀ, ਇੱਥੋਂ ਘੁਮਾ ਲਓ ਜੀ। ਦੁੱਧ ਬਾਈ ਕਹਿੰਦਾ ਡਾਊਨ ਕਰ ਗਈ ਥੋੜਾ ਜਿਹਾ, ਪੰਦਰਾਂ ਕੁ ਦਿਨ ਇਹਨੂੰ ਸੂਈ ਨੂੰ ਹੋ ਗਏ। ਕਾੜੇ ਦਾ ਕੱਲ ਬਾਈ ਕਹਿੰਦਾ ਚੱਲ ਗਿਆ, ਤੇ ਉਹ ਜਿਹਾ ਆਪਾਂ ਬਾਈ ਤੋਂ ਇਹਦਾ ਰੇਟ ਵੀ ਕਰਾ ਦਾਂਗੇ, ਇਹੀ ਗੱਲ ਨਹੀਂ। ਤੇ ਬਾਕੀ ਲੰਬਾਈ ਲੰਬੂਈ ਚੰਗੀ ਆ ਤੇ ਥਣ ਥੁਣ ਵੀ ਚੰਗਾ ਲੱਗਿਆ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ, ਬਾਈ ਕਹਿੰਦਾ ਦੋ ਡੰਗ ਚਾਰ ਡੰਗ ਯਾਰ ਰਹਿਣ ਸਹਿਣ ਦਾ ਪੂਰਾ ਪ੍ਰੋਗਰਾਮ ਹੈ, ਆਪਾਂ ਚਵਾਈ ਕਰਾ ਕੇ ਵੀ ਦੇ ਦਾਂਗੇ, ਇਹੀ ਗੱਲ ਨਹੀਂ। ਤਾਂ ਇਹਦਾ ਰੇਟ ਆਪਾਂ ਕੀ ਕਰਦੇ ਆ ਬਾਈ?
ਇਹਦਾ ਬਾਈ ਰੇਟ ਹੈਗਾ ਬੱਤੀ ਹਜ਼ਾਰ।
ਅੱਛਾ, ਬੱਤੀ ਦਾ ਫਿਰ ਹੁਣ ਜ਼ਿਆਦਾ ਨਹੀਂ ਹੋਗਾ ਥੋੜਾ ਜਿਹਾ ਹੈ?
ਹਾਂਜੀ। ਨਹੀਂ ਬਾਈ ਠੀਕ ਆ ਜੀ,
ਕਿੰਨੇ ਕਰ ਦਾਂਗੇ ਲਾਸਟ ਜਮੀ ਮਾਨ ਤਾਨ ਕਰਕੇ ਕਰ
ਲਾਸਟ ਆਪਾਂ ਦੇ ਦਾਂਗੇ ਉਨੱਤੀ ਹਜ਼ਾਰ ਦੀ।
ਉਨੱਤੀ ਦੀ, ਉਨੱਤੀ ਚੋਂ ਛੋਟ ਛੱਪਾ ਕਰ ਦਾਂਗੇ।
ਹਾਂਜੀ ਕਰ ਦਾਂਗੇ ਬਾਈ ਜੀ, ਕਰ ਦਾਂਗੇ
ਤਾਂ ਸੱਜਣੋ ਆਏ ਗਏ ਸੱਜਣ ਨੂੰ ਛੋਟ ਛੱਪਾ ਉਨੱਤੀ ਹਜ਼ਾਰ ਚੋਂ ਬਾਈ ਕਰ ਦੂਗਾ। ਤੇ ਇਸ ਤੋਂ ਅੱਗੇ ਨਾ ਤੁਹਾਨੂੰ ਮੈਂ ਇੱਕ ਬੱਚੀ ਦਿਖਾਉਣਾ, ਜਰਸੀ ਨਸਲ ਦੀ ਆ ਉਹ ਵੀ, ਤੇ ਰੰਗ ਰੂਪ ਵੀ ਚੰਗਾ ਬੱਚੀ ਦਾ। ਤੇ ਕਈ ਵਾਰ ਨਾ ਸੱਜਣਾ ਦੀ ਮੰਗ ਰਹਿੰਦੀ ਆ, ਜਿਵੇਂ ਆਪਾਂ ਕਹਿੰਦੇ ਨੇ ਪਸ਼ੂ ਮੱਝਾਂ ਦੇ ਵਿੱਚ ਵੀ ਕੱਟੀ ਚਾਹੀਦੀ ਆ, ਇੱਧਰ ਵੀ ਲਾਡੀ ਮੰਗ ਕਰਦੇ ਹੋਣਗੇ ਬੰਦੇ ਵੀ ਯਾਰ ਬੱਚੀਆਂ ਵੀ ਲਿਆ ਕੇ ਦੇ ਹਨਾ।
ਬਾਈ। ਬਹੁਤ ਫਾਰਮ ਵਾਲੇ ਬਹੁਤ ਬਾਈ ਫੋਨ ਕਰਦੇ ਆਪਾਂ ਨੂੰ ਬੱਸੀਆਂ ਵਾਲੇ।
ਅੱਛਾ ਜੀ, ਇਹਦੀ ਉਮਰ ਕਿੰਨੀ ਕਾ?
ਹਾਂਜੀ ਹਾਂਜੀ। ਇਹਦੀ ਬੱਚੀ ਦੀ ਉਮਰ ਆਈ ਸੱਤਾਂ ਮਹੀਨਿਆਂ ਦੀ।
ਅੱਛਾ, ਸੱਤਾਂ ਮਹੀਨਿਆਂ ਦੀ ਇਹਦੀ ਉਮਰ ਆ।
ਹਾਂਜੀ
ਤੇ ਫੇਸ ਕੁਆਲਿਟੀ ਸੱਜਣੋ ਇੱਥੇ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਜਰਸੀ ਵਾਲਾ ਕੰਨ ਆ ਤੇ ਬਾਕੀ ਰੰਗ ਰੂਪ ਦੀ ਚੰਗੀ ਆ ਤੇ ਬੇਲ ਬੂਲ ਵੀ ਚੰਗੀ ਬਣਾਊਗੀ। ਹਲੇ ਨਾ ਮੇਨ ਗੱਲ ਆ ਸੱਤਾਂ ਮਹੀਨਿਆਂ ਦੀ, ਥੱਲੋਂ ਮੈਂ ਗੱਦੀ ਦਿਖਾ ਦਾਂ ਤੁਹਾਨੂੰ, ਗੱਬਣਾ ਵਾਂਗੂ ਪੱਟੀ ਖੜੀ ਆ ਅਜੇ। ਤੇ ਬਾਕੀ ਚਾਰੇ ਥਣ ਨੇ ਤੇ ਥਣ ਵੀ ਵਧੀਆ ਬਣਾਊਗੀ ਹਨਾ ਬਾਈ, ਮੋਟਾ ਜਿਵੇਂ ਜਿਵੇਂ ਉਮਰ ਕਰੂਗੀ ਤੇ ਗੱਭਣ ਹੋਊਗੀ ਬਾਈ, ਉਦੋਂ ਮੌਕੇ ਤੇ ਤਿਆਰ ਹੋ ਜੂ।
ਮਹਾ ਹੀ ਪੂਰਾ।
ਲੈ ਇਹਨੂੰ ਵੀ ਤੋੜ ਦੇ ਬਾਈ ਖੋਲ ਕੇ, ਤੂੰ ਤੋੜ ਦੀ ਬਾਈ। ਹਾਂ, ਕਿਤੇ ਲਾਣੀਦਾਰ ਦੇ ਮਾਰੇ ਸੱਟ ਇਹ ਥੋੜੀ ਕਰੂਗੀ ਸ਼ਰਾਰਤ। ਹਾਂ, ਨਵੀਂ ਬੱਚੀ ਹੈ ਨਾ, ਦੇਖੋ ਨਾ ਬੱਚੀ ਸੱਜਣੋ ਇਹ ਵੀ ਚੰਗੀ ਆ, ਜੇ ਕਿਸੇ ਚਾਰ ਚੂਰ ਵਾਲੇ ਸੱਜਣ ਕੋਲੇ ਵਗ ਜੇ ਨਾ ਦੈ ਹੋ ਜੂ ਕੰਮ ਜਮੀ ਬਾ ਕਮਾਲ ਹੋ ਜੀ। ਤੇ ਸੁਨਹਿਰੀ ਮੌਕਾ ਬਾਈ ਜਰਸੀ ਦੀ ਬੱਚੀ ਲੈਣ ਵਾਲੇ ਸੱਜਣਾ ਵਾਸਤੇ। ਬੱਚੀ ਵੀ ਲਾਡੀ ਚੰਗੀ ਕੁਆਲਿਟੀ ਦੀ ਲਿਆਇਆ ਤੇ ਰੰਗ ਰੂਪ ਦੀ ਵੀ ਚੰਗੀ ਆ ਤੇ ਫੇਸ ਕੁਆਲਿਟੀ ਵੀ ਬੱਚੀ ਦੀ ਹੈਗੀ ਆ ਚੰਗੀ। ਤਾਂ ਇੱਧਰ ਤੋਂ ਚੈੱਕ ਕਰ ਸਕਦੇ ਹੋ, ਜਾਂਦੀ ਆ ਛਾਲਾਂ ਮਾਰਦੀ। ਤੇ ਬਾਕੀ ਮੇਨ ਗੱਲ ਆ ਜਿਹੜੀ ਥੱਲਿਓਂ ਥਣ ਚਾਰ ਨੇ ਤੇ ਕੱਲਾ ਕੱਲਾ ਥਣ ਆ, ਦੂਰੀ ਤੇ ਲੱਗਿਆ।
ਹੁਣ ਜੀ ਬਾਈ ਜਿਹੜੇ ਵੀਰ ਹਨਾ ਨਹੀਂ ਜਰਸੀ ਗਾਂ ਰੱਖਣ ਦਾ ਸ਼ੌਂਕ ਰੱਖਦੇ ਆ, ਨਹੀਂ ਲੈ ਸਕਦੇ ਵੱਧ ਰੁਪਈਏ ਜਰਸੀ ਗਾਂ ਤੇ ਨਹੀਂ ਲਾ ਸਕਦੇ, ਬੱਚਾ ਪਾਲ ਸਕਦੇ ਹੋ ਘਰੇ ਤੁਸੀਂ।
ਹਾਂ, ਉਹ ਸ਼ੌਂਕ ਰੱਖਦੇ ਆ। ਹਾਂਜੀ, ਸਾਈਡ ਨੂੰ ਹੋਈ ਬਾਈ, ਆਪਾਂ ਐਂ ਦਿਖਾ ਦਈਏ ਸਮਾਰ ਕੇ ਇਧਰੋਂ ਫੇਸ ਕੁਆਲਿਟੀ ਇਹਦੀ।
ਲਓ ਜੀ ਲਓ।
ਰੇਟ ਇਹਦਾ ਲਾਡੀ
ਰੇਟ ਬਾਈ ਇਹਦਾ ਆਪਾਂ ਕਰਦੇ ਆ ਬਾਰਾਂ ਹਜ਼ਾਰ।
ਉਹ ਕਰਤਾ ਚਾਹੇ ਵੀਹ ਹਜ਼ਾਰ ਲੈ, ਤੇਰੀ ਚੀਜ਼ ਐ, ਇਹ ਲੈਣ ਦੇਣ ਵਾਲੇ ਰੇਟ ਹੀ ਦੱਸਿਆ ਕਰ ਆਪਣੇ ਚੈਨਲ ਤੇ।
ਹਾਂਜੀ, ਲੈਣ ਦੇਣ ਆਪਾਂ ਜਮਾਂ ਦਸ ਹਜ਼ਾਰ ਦੀ ਦੇ ਦਾਂਗੇ।
ਉਹ ਦਸ ਚੋਂ ਵੀ ਕਰਦੀ ਮਾਨਤਾਨ, ਪਾਲੂ ਵੀ ਬੰਦਾ ਰਿਸਕ ਵੀ ਲਊਗਾ।
ਕਰ ਦਾਂਗੇ ਬਾਈ, ਕੋਈ ਗੱਲ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਕਰਦਾ, ਮੋੜਦੇ ਨਹੀਂ ਆਪਾਂ।
ਹਾਂ ਅੱਛਾ,
ਬਾ ਵੀਰ ਮਨੇ ਬੇਨਤੀ ਆ ਵੀ ਵੱਧ ਨਾ ਖਿੱਚਿਆ ਕਰੋ। ਹਾਂ, ਮੋੜਦੇ ਨਹੀਂ, ਕੋਈ ਗੱਲ ਨਹੀਂ।
ਉਹ ਫਿਰ ਲੈਣ ਵਾਲੇ ਬੰਦੇ ਨੂੰ ਤਾਂ ਲਾਲਚ ਹੋ ਹੀ ਜਾਂਦਾ ਵੀ ਹਜ਼ਾਰ ਪੰਜ ਸੌ ਹੋਰ ਵੀ ਘਟਾ ਲਈਏ।
ਹਾਂਜੀ ਬਾਈ, ਆਪਣੇ ਦੇਖ ਰੇਟ ਵੀਰੇ ਜਾਇਜ਼ ਹੁੰਦੇ ਆ। ਉਹ ਬਾਹਰ ਤਿੰਨ ਗਾਈਆਂ ਖੜੀਆਂ ਨੇ, ਇੱਕ ਵੱਸੀ ਢਾਈ ਮਹੀਨਿਆਂ ਦੀ ਗੱਭਣ, ਉਹ ਵਿਕੀਆਂ ਹੋਈਆਂ ਨੇ।
ਠੀਕ ਹੈ, ਠੀਕ ਹੈ ਗੱਲ
ਰੇਟ ਜਾਇਜ਼ ਕਰਕੇ ਆਪਣਾ ਡੰਗਰ ਵਿਕ ਹੀ ਜਾਂਦਾ ਜੀ।
ਹਾਂ, ਠੀਕ ਹੈ ਆ। ਇਸ ਤੋਂ ਬਾਅਦ ਆਪਾਂ ਦਿਖਾਵਾਂਗੇ ਸੱਜਣੋ ਤੁਹਾਨੂੰ ਮੋਹਰਾ ਨਸਲ ਚ ਪੈਂਦੀ ਕੱਟੀ ਦਿਖਾਵਾਂਗੇ। ਤੇ ਬਾਕੀ ਸਿੰਗ ਸੁੰਗ ਵੀ ਬਿਲਕੁਲ ਮੋੜੀ ਆਉਂਦੀ ਹੈ ਤੇ ਬਿਲਕੁਲ ਕੁੰਡਾ ਕਰੂਗੀ ਬਾਈ। ਸਿੰਗ ਚੈੱਕ ਕਰ ਸਕਦੇ ਇੱਥੋਂ ਨਾਲੀ ਮੋੜੀ ਆਉਂਦੀ ਆ ਤੇ ਜੱਤ ਵਾਲੀ ਕੱਟੀ ਆ। ਬਾਕੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹਦੀ ਲਾਡੀ ਕਿੰਨੀ ਕੁ ਉਮਰ ਆ?
ਇਹ ਜੀ ਬਾਰਾਂ ਤੇਰਾਂ ਮਹੀਨਿਆਂ ਦੀ ਆ ਬੱਚੀ।
ਅੱਛਾ, ਬਾਰਾਂ ਤੇਰਾਂ ਮਹੀਨਿਆਂ ਦੀ ਆ।
ਹਾਂ, ਬਾਰਾਂ ਤੇਰਾਂ ਮਹੀਨਿਆਂ ਦੀ ਆ।
ਲੈ ਖੋਲ ਕੇ ਤੋੜ ਦੇ ਬਾਈ ਇਹਨੂੰ ਵੀ।
ਇਹਦੀ ਇੱਕ ਹੀਟ ਜਾਣੀ ਆਪਾਂ ਮਿਸ ਕਰਵਾਤੀ ਜੀ।
ਅੱਛਾ, ਐਡੀ ਨਿੱਕੀ ਜੀ ਬੋਲ ਪਈ।
ਹਾਂ ਹਾਂ ਜੀ ਹਾਂ, ਨਸਲ ਆਈ ਜਾਤ ਦੀ ਆ।
ਤੇ ਸੱਜਣੋ ਇਹਦੀ ਉਮਰ ਹੈਗੀ ਆ ਬਾਰਾਂ ਤੋਂ ਤੇਰਾਂ ਮਹੀਨੇ। ਬਾਕੀ ਤੁਸੀਂ ਆਪਦੀ ਸਮਝਣਾ ਜੱਜਮੈਂਟ ਕਰ ਲਿਓ। ਬਾਕੀ ਜੇ ਇਹਦੇ ਵੀ ਪਿੱਠ ਪੁੜੇ ਦੀ ਗੱਲ ਕਰ ਲਈਏ ਬਾਈ, ਚੰਗੇ ਪਿੱਠ ਪੁੜੇ ਦੀ ਆ, ਚੌੜੇ ਢਾਂਚੇ ਦੀ ਝੋਟੀ ਤਿਆਰ ਹੋਊਗੀ ਆਉਣ ਵਾਲੇ ਸਮੇਂ 'ਚ ਇਹ ਵੀ। ਤੇ ਬਾਕੀ ਉੱਤੇ ਤੋਂ ਜੇ ਗੱਲ ਕਰ ਲਾਂ ਇਹਦੇ ਸਟਰਕਚਰ ਦੀ, ਵਧੀਆ ਸਟਰਕਚਰ ਦੀ ਹੈ, ਮਜ਼ਬੂਤ ਹੱਡਾਂ ਪੈਰਾਂ ਦੀ ਹੈ। ਬਾ ਲੈ ਚੱਲ ਬਾਈ ਇਹਨੂੰ। ਤੇ ਬਾਕੀ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਵਧੀਆ ਕੁਆਲਿਟੀ ਦੀ ਆ ਸੱਜਣੋ। ਡਰਦੀ ਆ ਥੋੜੀ ਜਿਹੀ ਹਨਾ।
ਹੜ
ਤੇ ਬਾਕੀ ਇੱਥੇ ਤੋਂ ਬਾਈ ਪਿੱਠ ਪੁੜੇ ਦੀ ਬਣਾਵਟ ਦੇਖ ਸਕਦੇ ਹੋ, ਪੂਰੀ ਚੰਗੇ ਪਿੱਠ ਪੁੜੇ ਦੀ ਕੱਟੀ ਹੈ, ਚੜਾਈ ਚੜੂਈ ਚੰਗੀ ਆ। ਤੇ ਥੱਲੇ ਨਾ ਇਹਦੇ ਮੈਂ ਥਣ ਥੁਣ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ।
ਤੇ ਚਾਰੇ ਥਣ ਨੇ ਤੇ ਹੈਗੇ ਵੀ ਕੱਲੇ ਕੱਲੇ ਨੇ ਬਾਈ, ਲੱਗੇ ਵੀ ਬਿਰਲ ਤੇ ਨੇ ਪੂਰੀ। ਤੇ ਲੈ ਲਾਡੀ, ਇਹਦਾ ਕੀ ਰੇਟ ਕਰਦੇ ਆ ਬਾਈ ਆਪਾਂ?
ਇਹਦਾ ਬਾਈ ਚੌਵੀ ਹਜ਼ਾਰ ਆਈ, ਚੌਵੀ ਹਜ਼ਾਰ ਆਈ ਇਹਦਾ।
ਹੈ ਜਮੇ ਫਿਕਸ ਰੇਟ ਹੀ ਦੱਸ ਦੇ, ਇੱਕੋ ਹੀ ਗੱਲ ਹੈ।
ਫਿਕਸ ਇੱਕੋ ਹੀ ਗੱਲ, ਬਾਈ ਹਜ਼ਾਰ ਆਈ, ਬਾਈ ਹਜ਼ਾਰ ਦੀ ਦੇ ਦਾਂਗੇ।
ਆਏ ਚੋਂ ਵੀ ਛੋਟ ਛੱਪਾ ਕਰ ਦਾਂਗੇ ਤਾਂ ਹਾਂ ਬਾਈ ਹਜ਼ਾਰ ਚੋਂ ਵੀ ਇਹੀ ਗੱਲ ਨਹੀਂ, ਵਧੀਆ ਛੋਟ ਛੱਪਾ ਕਰ ਦੂਗਾ ਬਾਈ।
ਕਰਾਂਗੇ ਜੀ ਉਹ ਤਾਂ ਜੀ, ਸੌਦੇ ਚੋਂ ਛੋਟ ਤਾਂ ਜ਼ਰੂਰੀ ਆ ਜੀ।
ਤੇ ਇੱਕ ਅੱਗੇ ਨਾ ਹੈਗੀ ਆ ਪੰਜਾਂ ਮਹੀਨਿਆਂ ਦੀ ਗੱਭਣ ਮੈਂ ਆ, ਇਹ ਪੰਜਾਂ ਮਹੀਨਿਆਂ ਦੀ ਗੱਭਣ ਆ ਬਾਈ, ਦੁੱਧ ਦਿੰਦੀ ਆ ਹੁਣ?
ਹਾਂ ਬਾਈ, ਪੰਜ ਇਹਨੂੰ ਪੂਰੇ ਹੋ ਗਏ। ਦੁੱਧ ਤਿੰਨ ਕਿੱਲੋ ਆ ਜੀ।
ਅੱਛਾ, ਤਿੰਨ ਕੁ ਕਿੱਲੋ ਦੁੱਧ ਆ ਹੁਣ ਇਹਦੇ ਥੱਲੇ।
ਹਾਂਜੀ ਹਾਂਜੀ,
ਵੀ ਮਿਲਦੀ ਕਿਵੇਂ ਆ ਬਾਈ?
ਪਹਾੜੇ ਤੇ ਹੀ ਮਿਲਦੀ ਹੈ ਜੀ ਇਹ।
ਅੱਛਾ, ਪਹਾੜੇ ਤੇ ਦੋਏ ਡੰਗ ਮਿਲਦੀ ਆ।
ਹਾਂਜੀ ਬਾਈ, ਇੱਕ ਡੰਗ ਹੀ ਚੋਣੇ ਆ ਜੀ।
ਅੱਛਾ, ਇੱਕ ਡੰਗ ਹੀ ਚੋਣੇ ਹੋ, ਤਿੰਨ ਕਿਲੋ ਦੁੱਧ ਆ ਇਹ ਥੱਲੇ।
ਹਾਂਜੀ ਹਾਂਜੀ
ਬਾਕੀ ਪੂਛੋ ਲੰਡੀ ਆ, ਬਾਕੀ ਸਟਰਕਚਰ ਚੰਗਾ ਸੱਜਣੋ, ਪਰ ਪੂਛ ਇਹਦੇ ਹੈ ਨਹੀਂ, ਪੂਛ ਤੋਂ ਲੰਡੀ ਆ।
ਹਾਂਜੀ
ਓਏ ਉਹ ਫਾਇਦਾ ਵੀ ਹੋ ਜੂ, ਬਾਹਲੇ ਸੱਜਣ ਅਕਲ ਕਾਨ ਹੋ ਜਾਂਦੇ ਨੇ ਵੀ ਅੱਖਾਂ 'ਚ ਮਾਰੀ ਜਾਂਦੀ ਆ ਪੂਛਾਂ, ਉਹ ਕੰਮ ਖਤਮ ਹੈ ਇਹਦਾ ਬਾਈ। ਪੂਛ ਪਾਛ ਨਹੀਂ ਮਾਰਦੀ, ਆਰਾਮ ਨਾਲ ਜਿਵੇਂ ਮਰਜ਼ੀ ਚੋਲਿਓ ਬਹਿ ਕੇ। ਲੈ ਲਾਡੀ, ਖੋਲ ਕੇ ਤੋਰੇਗਾ ਇਹਨੂੰ। ਲੈ ਬਾਕੀ ਸੱਜਣੋ, ਇਹਨੂੰ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਬਾਈ। ਪੰਜਾਂ ਮਹੀਨਿਆਂ ਦੀ ਗੱਭਣ, ਤਿੰਨ ਲੀਟਰ ਦੁੱਧ।
ਖੁੱਲਣਾ ਨਹੀਂ ਪੱਕਾ ਹੀ।
ਉਹਨਾਂ ਨੂੰ ਤੋਰ ਦੋ ਜੀ। ਮੈਂ ਵੀ ਬਾਈ ਤੁਹਾਨੂੰ ਤੋਰ ਕੇ ਦਿਖਾ ਦਿੰਦਾ ਆਪਾਂ। ਪੰਜਾਂ ਮਹੀਨਿਆਂ ਦੀ ਗੱਭਣ, ਤਿੰਨ ਕਿਲੋ ਦੁੱਧ ਆ ਤੇ ਇੱਕ ਡੰਗ ਬਾਈ ਕਹਿੰਦਾ ਥਾਪੀ ਤੇ ਇਹ ਮਿਲਦੀ ਆ। ਪੂਛੋਂ ਹੈਗੀ ਆ ਲੰਡੀ ਤੇ ਥੱਲਿਓਂ ਝੋਲੀ ਝੂਲੀ ਚੰਗੀ ਆ ਬਾਈ, ਦੁੱਧ ਪਾ ਦੂਗੀ ਗਿਆਰਾਂ ਬਾਰਾਂ ਕਿਲੋ ਇਹ ਤਾਜੀ ਸੂਗੀ। ਤੇ ਬਾਕੀ ਸੱਜਣੋ, ਤੁਸੀਂ ਆਪਦੀ ਸਮਝ ਨਾਲ ਦੇ ਲੈਣੀ ਆ ਚੀਜ਼। ਬਾ ਘੁਮਾ ਲਓ ਜੀ। ਤੇ ਇੱਥੇ ਇਹਦਾ ਸਟਰਕਚਰ ਦੇਖ ਸਕਦੇ ਹੋ। ਸੂਆ ਦਾ ਹੋਊਗਾ ਬਾਈ ਚੌਥਾ ਪੰਜਵਾਂ ਹਨਾ?
ਹੈਗਾ ਬਾਈ, ਹੈਗਾ ਜੀ ਚੌਥਾ ਸੂਆ।
ਹਾਂ, ਸੂਆ ਜ਼ਰੂਰ ਹੋਊਗਾ ਸੱਜਣੋ ਚੌਥਾ ਪੰਜਵਾਂ ਇਹਦਾ। ਆਪਾਂ ਐਵੇਂ ਨਹੀਂ ਕਹਿੰਦੇ ਵੀ ਹਾਂ ਦੂਜਾ ਸੂਆ ਜਾਂ ਤੀਜਾ ਸੂਆ ਹੈ, ਸੂਆ ਜ਼ਰੂਰ ਚੌਥਾ ਪੰਜਵਾਂ, ਪਰ ਝੋਲੀ ਝੂਲੀ ਥੱਲਿਓਂ ਚੰਗੀ ਆ ਤੇ ਥਣ ਥੁਣ ਵੀ ਚੰਗਾ ਲੱਗਿਆ।
ਪੰਜ
ਪੂਛੋਂ ਜ਼ਰੂਰ ਲੰਡੀ ਐ ਤੇ ਉੱਤੋਂ ਸਟਰਕਚਰ ਵੀ ਚੰਗਾ ਬਾਈ, ਚੌੜੇ ਢਾਂਚੇ ਦੀ ਆ, ਦਰਮਿਆਨੇ ਕੱਦ ਕਾਠ ਚ ਆ। ਜੇ ਮੈਂ ਕੱਦ ਦੀ ਗੱਲ ਕਰ ਲਾਂ ਸੱਜਣੋ, ਕੱਦ ਨਹੀਂ ਇਹਦਾ ਬੜਾ ਵੱਡਾ ਹੈਗਾ। ਉਹ ਹੈ ਆਪਾਂ ਬਾਈ ਤੋਂ ਰੇਟ ਕਰਾ ਦਾਂਗੇ ਜਿਸ ਟਾਈਪ ਦਾ ਜਾਨਵਰ ਹੈ। ਤੇ ਲਾਡੀ, ਹਾਂ, ਇਹਦਾ ਕੀ ਰੇਟ ਕਰਦੇ ਆ?
ਜਾਨ ਚਾਹੀ ਪੂਰੀ। ਇਹਦਾ ਬਾਈ ਬਵੰਜਾ ਹਜ਼ਾਰ ਆਈ
ਅੱਛਾ, ਬਵੰਜਾ ਚ ਹੋਰ ਵੀ ਕਰਦੇ ਘੱਟ, ਪੂਛ ਵੀ ਨਹੀਂ ਹੈਗੀ।
ਹੈ। ਬੂਸ ਦਾ ਤਾਂ ਬਹੁਤ ਫਾਇਦਾ ਜੀ, ਮਾਰਦੀ ਨਹੀਂ ਐਵੇਂ ਨਹੀਂ ਲੋਕ ਕਈਆਂ ਨੇ ਬੂਸ ਮਾਰਦੀ ਆ। ਹੈ
ਓਏ ਉਹ ਤਾਂ ਠੀਕ ਆ ਗੱਲ, ਉਹ ਫਾਇਦੇ ਤਾਂ ਮੈਂ ਦੱਸਤੇ, ਹੁਣ ਅਗਲਾ ਕਹਿੰਦਾ ਵੀ ਫਿਰ ਸਾਰੇ ਅੰਗ ਪੂਰੇ ਦਾ ਚਾਹੀਦੇ ਨੇ। ਕਿੰਨੇ ਦੀ ਛੱਡ ਦਾਂਗੇ ਲਾਸਟ?
ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਸੰਤਾਲੀ ਦੀ ਕਰ ਦਾਂਗੇ ਬਾਈ, ਕਰ ਦਾਂਗੇ, ਮੋੜਦੇ ਨਹੀਂ ਤੈਨੂੰ ਕਿਹਾ ਬਾਈ ਬੰਦੇ ਨੂੰ ਕਿਸੇ ਨੂੰ।
ਹੈ, ਸੰਤਾਲੀ ਚੋਂ ਕਰ ਦਾਂਗੇ ਛੋਟ ਚੱਪਾ। ਲੈ ਸੱਜਣੋ, ਇਹ ਪੰਜਾਂ ਮਹੀਨਿਆਂ ਦੀ ਗੱਭਣ ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇ ਦਾਂਗੇ, ਤਿੰਨ ਕਿਲੋ ਦੁੱਧ ਆ ਹੁਣ।
ਹਾਂ
ਤੇ ਤਾਜੀ ਦਾ ਕੀ ਰਿਕਾਰਡ ਬਾਈ ਦੱਸਿਆ ਕਿਸੇ ਜਿੱਥੋਂ ਆਪਾਂ ਲੈ ਕੇ ਆਏ ਸੱਜਣੋ?
ਇਹ ਬਾਈ ਤਾਜੀ ਬਾਰਾਂ ਤੇਰਾਂ ਕਿਲੋ ਜਾਣੀ ਦੇਈ ਜਾਂਦੀ ਆ ਜੀ।
ਅੱਛਾ, ਉਹ ਬਾਰਾਂ, ਹਾਂ ਬਾਰਾਂ ਕਿਲੋ ਵੀ ਬਹੁਤ ਹੁੰਦਾ।
ਹਾਂਜੀ, ਨਾਰਮਲ ਸੇਵਾ ਤੇ।
ਬਾਕੀ ਇੱਧਰ ਤੋਂ ਤੁਹਾਨੂੰ ਮੈਂ ਸੱਜਣੋ ਨਾ ਥਣ ਥੁਣ ਦਿਖਾ ਦੇਣਾ।
ਹਾਂਜੀ ਹਾਂਜੀ ਹਾਂਜੀ
ਉਹੀ ਗੱਲ ਆ ਵੀ ਥਣ ਥੁਣ ਝੋਟੀ ਨੂੰ ਚੰਗਾ ਲੱਗਿਆ, ਮੈਂ ਇਹਨੂੰ ਚੰਗਾ ਲੱਗਿਆ ਥਣ ਥੁਣ। ਤੇ ਲਾਡੀ, ਨੰਬਰ ਬੋਲ ਦੇ ਤੇਰਾ ਬਾਈ।
ਬਾਹਠ ਅੱਠ ਸੌ ਉਣੰਜਾ ਜੀ, ਤਰਤਾਲੀ ਛੇ ਸੌ ਤੇਈ।
ਇੱਕ ਇਹ ਆਪਣੇ ਕੋਲ ਝੋਟੀ ਆ ਜੀ।
ਇਹ ਵੀ ਦਿਖਾਉਣੀ ਆ ਉਹ ਵੇਚ ਅੱਜ ਦਾ ਕਰੇਗਾ ਘਰ ਵਿਹਲਾ ਹੈ।
ਹਾਂਜੀ, ਮਹਾ ਜੀ ਕਰ ਹੀ ਦੇਣਾ ਜੀ।
ਇਹਦਾ ਕਿਹੜਾ ਸੂਆ?
ਇਹ ਹੀ ਹੁਣ ਦੂਜੇ ਸੂਏ ਸੂਈ, ਯਾਨੀ ਤੀਜੇ ਸੂਏ ਆ ਹੁਣ।
ਅੱਛਾ
ਅੱਜ ਇਹਨੂੰ ਚੌਥਾ ਦਿਨ ਹੋ ਗਿਆ ਜੀ ਆਸ ਕਰਾਈ ਨੂੰ।
ਅੱਛਾ, ਟੀਕਾ ਭਰਾ ਇਹਨੂੰ ਚੌਥਾ ਦਿਨ ਹੋ ਗਿਆ।
ਹਾਂਜੀ
ਉਹ ਤਾਂ ਸੱਜਣ ਖਾਲੀ ਮੰਨ ਕੇ ਲਿਜਾਊ ਕੋਈ।
ਹਾਂਜੀ, ਮਹਾ ਜੀ ਆਪਾਂ ਖਾਲੀ ਕਹਿ ਕੇ ਦੇਣੀ ਆ ਜੀ।
ਸੂਆ ਕਿਹੜਾ ਇਹਦਾ ਬਾਈ?
ਸੂਏ ਤੀਜੇ ਆ ਜੀ।
ਤੀਜੇ। ਹੁਣ ਦੁੱਧ ਕਿੰਨਾ ਕੁ ਹੈ?
ਹਾਂਜੀ, ਦੁੱਧ ਹੈਗਾ ਜੀ ਛੇ ਸੱਤ ਕਿਲੋ ਖੁੱਲਾ, ਦੋਨੇ ਟਾਈਮ ਥਾਪੀ ਤੇ ਮਿਲਦੀ ਹੈ, ਟੀਕਾ ਟੂਕਾ ਕੋਈ ਨਹੀਂ ਲਵਾਉਂਦੀ।
ਬੱਚਾ ਇਹਦਾ?
ਬੱਚਾ ਨਹੀਂ ਹੈਗਾ ਜੀ।
ਅੱਛਾ, ਬੱਚਾ ਇਹਦਾ ਵੀ ਚਾੜਤਾ ਗੱਡੀ।
ਹਾਂਜੀ ਹਾਂਜੀ, ਗਾਂ ਤੁਹਾਨੂੰ ਪਤਾ ਹੀ ਮਾਲਕ ਦਿੰਦਾ ਨਹੀਂ ਕੋਈ ਬੱਚਾ ਤਾਂ ਜੀ।
ਅੱਛਾ, ਲਿਆਂਦੀ ਹੈ ਵੀ ਆਪਾਂ।
ਹਾਂਜੀ,
ਅੱਛਾ, ਦੋ ਚਾਰ ਦਿਨ ਦਾ ਟੀਕਾ ਲੱਗਿਆ ਇਹਦੇ ਤੇ ਛੇ ਸੱਤ ਕਿਲੋ ਇਹ ਥੱਲੇ ਦੁੱਧ ਆ। ਤੇ ਬਾਕੀ ਝੋਟੀ ਸੱਜਣੋਂ ਰੰਗ ਰੂਪ ਦੀ ਚੰਗੀ ਆ, ਸਿੰਗ ਸੁੰਗ ਦੀ ਬਣਾਵਟ ਵੀ ਚੰਗੀ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ ਇੱਥੇ ਤੋਂ, ਪਰ ਕੱਦ ਇਹਦਾ ਵੀ ਦਰਮਿਆਨਾ ਹੀ ਆ, ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ। ਤੇ ਬਾਕੀ ਥੱਲਿਓਂ ਥਣ ਥਣੋੜ ਦੇਖ ਸਕਦੇ ਹੋ, ਲੇਵਾ ਜਿੰਨਾ ਕੁ ਹੁਣ ਇਸ ਟਾਈਮ ਦਿਖਾਉਂਦੀ ਆ ਇਹ। ਬਾਹ ਮੋੜ ਲਓ ਜੀ। ਚਵਾਈ ਇਹਦੀ ਹੋਈ ਹੋਈ ਆ ਬਾਈ ਹੁਣ?
ਤੇ ਆਹੀ ਚਵਾਈ ਹੋਈ ਹੋਈ ਆ ਤੇ ਵਿਹੜੇ ਬੰਨ ਕੇ ਹੋਰ ਵੀ ਝੋਨਾ ਤਾਂ ਨਹੀਂ।
ਅੱਛਾ, ਲਾਣੇਦਾਰ ਕਹਿੰਦਾ ਠੰਡੀ ਸੀਲ ਬਾਹਲੀ ਆ ਬਾਈ, ਚਾਹੇ ਦੁਬਾਰੇ ਵੀ ਚੋਲੋ, ਕਹਿੰਦਾ ਚਾਹੇ ਝਾਰਾਂ ਧਾਰਾਂ ਚਾਰ ਹੀ ਦੇ ਦੇ, ਪਰ ਹਲਦੀ ਨਹੀਂ ਹੈਗੀ, ਜਿਹੜੀ ਮੇਨ ਗੱਲ ਹੈ।
ਇਹ ਸੀਲ ਆ ਗਈ। ਚਾਰ ਪਾਉਣ ਦੀ ਲੋੜ ਨਹੀਂ।
ਗਾਂ ਆ ਜੀ ਇੱਕ ਕਿਸਮ ਦੀ। ਲਓ ਜੀ, ਮਹਾ ਹੀ ਲੈ ਝੁੱਟੀ ਜਾਓ ਚਾਹੇ।
ਅੱਛਾ, ਥਾਪੀ ਦੀ ਮਿਲਦੀ ਆ ਵੀ, ਚਾਟ ਚੂਟ ਵੀ ਨਹੀਂ ਪਾਉਂਦੇ। ਆ ਸੱਜਣੋ, ਮੈਂ ਇਹ ਵੀ ਠੰਡੀ ਸੀਲ ਆ। ਰੇਟ ਇਹਦਾ?
ਰੇਟ ਬਾਈ ਇਹਦਾ ਚਾਲੀ ਹਜ਼ਾਰ ਆ ਜੀ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਉਹ ਅਠੱਤੀ ਚੋਂ ਵੀ ਕਰਦੀ ਮਾਨਤਾ ਨਾ, ਤੂੜੀ ਦਾ ਰੇਟ ਬਹੁਤ ਤੇਜ਼ ਹੋ ਰਿਹਾ ਹੁਣ ਹੈ।
ਕਰ ਦਾਂਗੇ ਜੀ, ਕਰ ਦਾਂਗੇ, ਕੋਈ ਗੱਲ ਨਹੀਂ ਬਾਈ, ਕਰ ਦਾਂਗੇ ਜੀ, ਕੋਈ ਚੱਕਰ ਹੀ ਨਹੀਂ
ਲੈ ਸੱਜਣੋ, ਅਠੱਤੀ ਚੋਂ ਵੀ ਮਾਨਤਾਨ ਕਰ ਦਾਂਗੇ, ਝੋਟੀ ਚੰਗੀ ਆ ਜੇ ਗੱਭਣ ਰਹਿੰਦੀ ਆ ਕਿਸੇ ਸੱਜਣ ਕੋਲੇ ਜਾ ਕੇ।
ਬਾਈ। ਗੱਬਣ ਵੀ ਇਹਨੇ ਨਾ ਬੋਝ ਜਿਹਾ ਦਿੱਤਾ ਜੀ ਕੱਲ।
ਅੱਛਾ ਜੀ, ਓਏ ਹਾਲੇ ਤਾਂ ਅਗਲਾ ਖਾਲੀ ਮੰਨ ਕੇ ਲਿਜਾਊ ਬਾਈ।
ਹਾਂਜੀ ਹਾਂਜੀ ਹਾਂਜੀ, ਨਹੀਂ ਆਪਾਂ ਬਾਈ ਚਾਰ ਚਾਰ ਦਿਨਾਂ ਵਾਲੀ ਨੂੰ ਗੱਬਣ ਦਾ ਕਹਿ ਵੀ ਨਹੀਂ ਸਕਦੇ ਜੀ।
ਹਾਂ, ਹਾਲੇ ਤਾਂ ਸੱਜਣੋ ਤੁਸੀਂ ਇਹਨੂੰ ਖਾਲੀ, ਹਾਂ, ਸੌਦਾ ਖਾਲੀ ਮੰਨ ਕੇ ਬਾਈ ਨਾ ਕਰ ਲਿਓ, ਉਹ ਤੁਹਾਡੀ ਕਿਸਮਤ ਆ ਵੀ ਅੱਗੇ ਰਹਿ ਵੀ ਸਕਦੀ ਆ।
ਹਾਂ ਜੀ ਹਾਂ,
ਅੱਛਾ, ਨੰਬਰ ਬੋਲ ਦੇ ਆਪਣਾ।
ਨੰਬਰ ਹੀ ਆਪਣਾ ਬਾਹਠ ਅੱਠ ਸੌ ਉਣੰਜਾ ਤਰਤਾਲੀ ਛੇ ਸੌ ਤੇਈ, ਪਿੰਡ ਤੁੰਗਾਹੇੜੀ, ਰਾਏਕੋਟ ਦੇ ਦਸ ਕੁ ਕਿਲੋਮੀਟਰ ਤੇ ਰਹਿ ਜਾਂਦਾ।
ਪਿੰਡ ਤੁੰਗਾ ਹੇੜੀ।
ਇੱਧਰ ਮਲੇਰਕੋਟਲੇ ਤੋਂ ਜੇ ਕਿਸੇ ਬਾਈ ਨੇ ਆਉਣਾ ਅਹਿਮਦਗੜ੍ਹ ਮੰਡੀ, ਅਹਿਮਦਗੜ੍ਹ ਮੰਡੀ ਤੋਂ ਵੀ ਦਸ ਕਿਲੋਮੀਟਰ ਰਹਿ ਜਾਂਦਾ ਜੀ।
ਹਾਂਜੀ, ਲੈ ਸੱਜਣੋ, ਅੱਜ ਆਪਾਂ ਦਿਖਾਏ ਨੇ ਜਾਨਵਰ ਪਿੰਡ ਤੁੰਗਾ ਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਬਾਈ ਇਹਨਾਂ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਕਿਸੇ ਸੱਜਣ ਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਜਿਓ। ਤੇ ਜਿਹੜੇ ਦੁੱਧ ਵਾਲੇ ਜਾਨਵਰ ਨੇ, ਬਾਈ ਕਹਿੰਦਾ ਦੋ ਡੰਗ ਚਾਰ ਡੰਗ ਆਪਣੇ ਕੋਲ ਚੋ ਕੇ ਵੀ ਲੈ ਜੇ, ਇਹੀ ਜਿਹੀ ਗੱਲ ਨਹੀਂ। ਤੇ ਬਾਕੀ ਜਿਹੜੀਆਂ ਬਾਈ ਆ ਬੱਚੀਆਂ ਦੋ ਗੱਬਣਾ ਨੇ, ਡਾਕਟਰ ਚਾਹੇ ਆਪਦਾ ਲੈ ਆਉਣ, ਇੱਥੇ ਤੋਂ ਚੈੱਕ ਕਰਾ ਕੇ ਵੀ ਲੈ ਜਿਓ। ਤੇ ਬਾਕੀ ਅੱਜ ਬਣਾਈ ਆ ਵੀਡੀਓ ਪਿੰਡ ਤੁੰਗਾ ਹੇੜੀ ਤੋਂ, ਅਗਲੀ ਵੀਡੀਓ ਕਿਸੇ ਹੋਰ ਫਾਰਮ 'ਚੋਂ ਦਿਖਾਵਾਂਗੇ ਸੱਜਣੋ। ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।